ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਐਸੀ ਟ੍ਰਿਕ ਦੱਸਾਂਗੇ ਜਿਹੜੀ ਆਪਾਂ ਬਿਨਾਂ ਮਸ਼ੀਨ ਤੋਂ ਮਸ਼ੀਨ ਵਾਲਾ ਕੰਮ ਕਿਵੇਂ ਕਰੀਏ। ਇਹ ਅੱਜ ਆਪਾਂ ਦੱਸ ਰਹੇ ਹਾਂ ਜੀ ਤੁਹਾਨੂੰ ਇੰਟਰਲੋਕ ਬਾਰੇ। ਜੇਕਰ ਆਪਾਂ ਇੰਟਰਲੋਕ ਦੀ ਮਸ਼ੀਨ ਦੀ ਗੱਲ ਕਰੀਏ ਤਾਂ ਉਹ ਚਾਰ ਪੰਜ ਹਜ਼ਾਰ ਰੁਪਏ ਦੀ ਆਪਾਂ ਨੂੰ ਆਉਂਦੀ ਹੈ, ਅਤੇ ਆਪਾਂ ਇਹ ਹੱਥਾਂ ਨਾਲ ਕਰਾਂਗੇ ਜੀ ਇੰਟਰਲੋਕ। ਜਿਵੇਂ ਦੋ ਟੁਕੜੇ ਜਿਹੜੇ ਜੋੜੇ ਹੋਏ ਨੇ ਜੀ, ਤੁਸੀਂ ਜਿਵੇਂ ਆਪਾਂ ਸਿਲਾਈ ਕਰਦੇ ਹਾਂ ਆਪਣੇ ਸੂਟ ਜਦੋਂ ਵੀ, ਕਿਉਂਕਿ ਉਹ ਦੋ ਪੀਸੇ ਜੋੜੇ ਹੋਏ ਹੁੰਦੇ ਨੇ, ਆਪਾਂ ਉਹਨਾਂ ਦੇ ਧਾਗੇ ਨਿਕਲਣ ਤੋਂ ਇੰਟਰਲੋਕ ਕਰਾਉਂਦੇ ਹਾਂ। ਇੰਟਰਲੋਕ ਆਪਣੇ ਇਸੇ ਕੰਮ ਆਉਂਦੀ ਹੈ ਜੀ ਵੀ ਕੱਪੜੇ ਦੇ ਧਾਗੇ ਨਾ ਨਿਕਲਣ। ਅਤੇ ਉਹਦੇ ਲਈ ਆਪਾਂ ਬਿਲਕੁਲ ਇਸ ਤਰ੍ਹਾਂ ਦੀ ਸੂਈ ਲੈ ਲੈਣੀ ਆ। ਤੁਸੀਂ ਵੱਡੀ ਵੀ ਲੈ ਸਕਦੇ ਹੋ, ਸੂਈ ਦਾ ਕੋਈ ਚੱਕਰ ਨਹੀਂ ਜੀ। ਥੋੜ੍ਹਾ ਜਿਹਾ ਵੀ ਮੈਂ ਮੋਟੇ ਧਾਗੇ 'ਤੇ ਇਸ ਲਈ ਦੱਸ ਰਹੀ ਹਾਂ ਵੀ ਤੁਹਾਨੂੰ ਕੈਮਰੇ ਦੇ ਵਿੱਚ ਆਸਾਨੀ ਨਾਲ ਦਿਸ ਸਕੇ। ਤੁਸੀਂ ਕੋਈ ਨੋਰਮਲ ਰੀਲ ਦਾ ਧਾਗਾ ਲੈ ਸਕਦੇ ਹੋ। ਇਹ ਧਾਗਾ ਮੈਂ ਡਬਲ ਕੀਤਾ ਹੋਇਆ ਗਾ। ਇਹ ਆਪਾਂ ਗੱਠ ਮਾਰ ਲੈਣੀ ਆ ਜੀ। ਗੱਠ ਤੋਂ ਆਪਾਂ ਪੁੱਠੇ ਪਾਸਿਓਂ ਸਿੱਧੇ ਪਾਸੇ ਕੱਢ ਲੈਣਾ ਗਾ ਧਾਗਾ। ਫਿਰ ਆਪਾਂ ਜਿਹੜਾ ਸੂਈ ਆ ਉਹ ਵੀ ਸਿੱਧੇ ਪਾਸਿਓਂ ਪੁੱਠੇ ਪਾਸੇ ਲੈ ਜਾਣੀ ਆ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਸਪੇਸ ਛੱਡਾਂਗੇ, ਜਿਵੇਂ ਆਪਾਂ ਤਰਪਾਈ ਕਰਦੇ ਹਾਂ, ਦੇਖੋ ਜਗ੍ਹਾ ਛੱਡਦੇ ਹਾਂ, ਉਵੇਂ ਤੁਸੀਂ ਜਗ੍ਹਾ ਛੱਡ ਦਿਓ, ਠੀਕ ਹੈ। ਪੈਰ ਪੈਰ ਦੀ ਜਗ੍ਹਾ ਤੁਸੀਂ ਨੀਚੇ ਨੂੰ ਲੈਣੀ ਹੈ। ਇਹ ਆਪਾਂ ਸੈਂਟਰ 'ਚੋਂ ਕੱਢ ਲਿਆ ਇਹ ਧਾਗਾ। ਇਹ ਪਹਿਲਾ ਹੋ ਗਿਆ ਜੀ, ਆਪਣੀ ਸ਼ੁਰੂਆਤ ਹੋ ਗਈ। ਪਰ ਆਪਾਂ ਸਾਰੇ ਧਾਗੇ ਐਵੇਂ ਸੈਂਟਰ 'ਚੋਂ ਨਹੀਂ ਕੱਢਣੇ ਹੈਗੇ। ਦੂ ਅੱਗੇ ਮੈਂ ਤੁਹਾਨੂੰ ਹੋਰ ਦੱਸਦੀ ਹਾਂ। ਇਹ ਦੇਖੋ, ਹੁਣ ਆਪਾਂ ਨੇ ਇਹ ਕੱਢ ਲਿਆ ਨਾ, ਇੰਨੀ ਇੰਨੀ ਜਗ੍ਹਾ 'ਤੇ ਇੰਨੀ ਇੰਨੀ ਕੀ ਜਗ੍ਹਾ ਛੱਡ ਕੇ ਆਪਾਂ ਇੱਥੇ ਇੰਟਰਲੋਕ ਇਹਦੇ ਕਰਾਂਗੇ। ਇਸ ਤੋਂ ਪਹਿਲਾਂ ਜੇਕਰ ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਦੇਖੋ, ਹੁਣ ਆਪਾਂ ਸੂਈ ਇਹ ਕੱਢਣੀ ਹੈ। ਇਹਦੇ ਵਿੱਚ ਨਾ ਆਪਾਂ ਜਿਹੜੇ ਦੋ ਧਾਗੇ ਨੇ, ਦੋ ਧਾਗਾ ਇੱਕ ਸੂਈ ਦੇ ਦੂਸਰੀ ਸਾਈਡ ਹੋਣੀ ਚਾਹੀਦਾ, ਇੱਕ ਦੂਸਰੀ ਸਾਈਡ। ਇਹਨਾਂ ਦੇ ਦੋਨਾਂ ਧਾਗਿਆਂ ਦੇ ਸੈਂਟਰ ਵਿੱਚ ਦੀ ਆਪਾਂ ਸੂਈ ਕੱਢ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹਾਂ, ਇਸ ਤਰ੍ਹਾਂ ਸੂਈ ਸੈਂਟਰ ਵਿੱਚ ਦੀ ਕਰ ਕਰ ਲਿਓ ਤੁਸੀਂ ਦੋਨੋਂ ਧਾਗਿਆਂ ਦੇ। ਤੁਹਾਨੂੰ ਦਿਖਾਉਣ ਲਈ ਜੀ ਮੈਂ ਇਹ ਧਾਗੇ ਵੀ ਡਬਲ ਕਰਕੇ, ਇਹਨਾਂ ਨੂੰ ਵੱਟ ਦੇ ਕੇ ਡਬਲ ਕਰਕੇ ਪਾਏ ਨੇ ਵੀ ਥੋੜ੍ਹਾ ਜਿਹਾ ਡਾਰਕ ਜ਼ਿਆਦਾ ਦਿਸੇ। ਇਹ ਦੇਖੋ, ਬਣ ਗਿਆ ਨਾ, ਬੀ ਜੀ ਬਣ ਗਈ। ਅੱਗੇ ਵੀ ਆਪਾਂ ਇਸੇ ਤਰ੍ਹਾਂ ਕਰਨਾ ਗਾ। ਆਪਾਂ ਸ਼ੁਰੂਆਤ ਜਿਵੇਂ ਤੁਹਾਨੂੰ ਮੈਂ ਦੱਸੀ ਜੀ ਉਵੇਂ ਕਰਨੀ ਹੈ, ਅਤੇ ਫਿਰ ਇਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਧਾਗਾ ਅੱਧਾ ਸੈਂਟਰ 'ਚ, ਦੂਸ ਸੂਈ ਸੈਂਟਰ 'ਚ, ਧਾਗਾ ਅੱਧਾ ਉੱਧਰ ਅੱਧਾ ਉੱਧਰ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਬਣਾਉਣਾ ਗਾ। ਤੁਸੀਂ ਇਸ ਤਰ੍ਹਾਂ ਅੱਠ ਦਸ ਜਦੋਂ ਆਪਾਂ ਕਾਫੀ ਤੋਪੇ ਭਰ ਲਾਂਗੇ, ਫਿਰ ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜੂ ਵੀ ਹਾਂ, ਇੰਟਰਲੋਕ ਵਾਂਗੂ ਬਣਿਆ ਹੋਇਆ। ਇੰਟਰਲੋਕ ਦਾ ਮਤਲਬ ਹੀ ਇਹੀ ਹੁੰਦਾ ਜੀ ਵੀ ਜਿਹੜੇ ਧਾਗੇ ਨੇ ਆਪਣੇ ਕੱਪੜੇ ਦੇ ਧਾਗੇ ਨਾ ਨਿਕਲਣ, ਵੀ ਉਹ ਲੌਕ ਹੋ ਜਾਣ। ਆਪਾਂ ਨੇ ਉਹ ਲੌਕ ਹੀ ਕਰਨੇ ਨੇ। ਜਿਵੇਂ ਮੈਂ ਸਟਾਰਟਿੰਗ 'ਚ ਕੀਤਾ ਸੀ, ਤੁਸੀਂ ਐਵੇਂ ਕਰ ਰਹੇ ਹੋ ਤਾਂ ਉਹਦੇ ਨਾਲ ਆਪਣੇ ਧਾਗੇ ਪੂਰੀ ਤਰ੍ਹਾਂ ਲੌਕ ਨਹੀਂ ਹੁੰਦੇ। ਇਹਦੇ ਨਾਲ ਜੀ ਜਿਹੜਾ ਧਾਗਾ ਗਾ ਉਹ ਖਿੰਡ ਜਾਂਦਾ ਗਾ। ਇਹ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਕਈ ਧਾਗੇ ਪਾ ਲਏ। ਇਹ ਬੀ ਇੱਕ ਸਾਈਡ ਤੋਂ ਬੀ ਸ਼ੇਪ ਬਣ ਰਹੀ ਹੈ ਨਾ, ਬੀ ਬੀ ਬਣ ਰਹੇ ਨੇ। ਉੱਪਰ ਦੇਖੋ, ਇਹਦੇ ਧਾਗੇ ਦੀ ਚੇਨ ਜੀ ਬਣ ਰਹੀ ਹੈ।
ਜਿਵੇਂ ਇੰਟਰਲੋਕ ਦੀ ਬਣਦੀ ਹੈ। ਇਹਦਾ ਆਪਾਂ ਦੂਸਰੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਇਹ ਦੂਸਰੀ ਸਾਈਡ ਇੰਟਰਲੋਕ ਦੇ ਵੀ ਐਸੇ ਤਰ੍ਹਾਂ ਹੀ ਹੁੰਦੀ ਹੈ ਜੀ। ਮਸ਼ੀਨ ਦਾ ਕੰਮ ਜੀ ਮਸ਼ੀਨ ਵਾਲਾ ਰਹਿ ਗਿਆ, ਪਰ ਜਿਹੜਾ ਆਪਣੇ ਹੱਥ ਦਾ ਹੁਨਰ ਹੁੰਦਾ ਨਾ, ਉਹ ਆਪਾਂ ਨੂੰ ਅਲੱਗ ਤੋਂ ਹੀ ਸਕੂਨ ਦਿੰਦਾ ਜਿਹੜਾ ਆਪਾਂ ਕੰਮ ਹੱਥ ਨਾਲ ਕਰਦੇ ਹਾਂ, ਕਿਉਂਕਿ ਆਪਣੇ ਮਨ ਨੂੰ ਹੀ ਚੰਗਾ ਲੱਗਣ ਲੱਗ ਜਾਂਦਾ। ਉਹ ਆਪਣੀ ਮਿਹਨਤ ਹੁੰਦੀ ਹੈ ਜੀ ਵੀ ਆਪਾਂ ਨੇ ਇਹ 'ਤੇ ਮਿਹਨਤ ਕੀਤੀ ਹੈਗੀ, ਹੈ ਨਾ। ਕਿ ਆਪਾਂ ਨੂੰ ਇਹ ਹੁੰਦਾ ਜੀ, ਸਿਲਾਈ ਕਰਦੇ ਸਮੇਂ ਕਈ ਵਾਰੀ ਕਿਸੇ ਕੱਪੜੇ ਦੇ ਜ਼ਿਆਦਾ ਧਾਗੇ ਨਿਕਲਦੇ ਹੁੰਦੇ ਨੇ, ਹੈ ਨਾ, ਆਪਾਂ ਥੋੜ੍ਹੀ ਇੰਟਰਲੋਕ ਆਪਣੇ ਕੋਲ ਨਹੀਂ ਹੁੰਦੀ ਤਾਂ ਇਸ ਤਰੀਕੇ ਨਾਲ ਆਪਾਂ ਇਹ ਧਾਗੇ ਲੋਕ ਕਰ ਸਕਦੇ ਹਾਂ। ਮੈਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਟ੍ਰਿਕਸ ਨੇ ਹੋਰ ਵੀ ਲੈ ਕੇ ਆਉਂਦੀ ਰਹਾਂਗੀ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਤੁਹਾਡੀ ਸ਼ੇਅਰ ਕੀਤੀ ਵੀਡੀਓ ਅੱਗੇ ਕਿਸੇ ਦੇ ਕੰਮ ਆ ਸਕੇ। ਇਹ ਧਾਗੇ ਨਾ ਤਾਂ ਤੁਸੀਂ ਹੱਦ ਤੋਂ ਜ਼ਿਆਦਾ ਖਿੱਚਣੇ ਨੇ ਜੀ, ਨਾ ਜ਼ਿਆਦਾ ਲੂਜ਼ ਕਰਨੇ ਨੇ, ਬਸ ਆਪਾਂ ਪੋਲਾ ਜਿਹਾ ਹੱਥ ਰੱਖਾਂਗੇ, ਜ਼ਿਆਦਾ ਲੂਜ਼ ਵੀ ਨਹੀਂ, ਜ਼ਿਆਦਾ ਟਾਈਟ ਵੀ ਨਹੀਂ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।